ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪੁੱਛਾ ਦੇਣ ਵਾਲੇ ਬਾਬੇ ਦੇ ਚੇਲੇ ਹੱਥ ਦੇ ਵਿੱਚ ਗਨ ਲੈ ਕੇ ਨੱਚਦੇ ਹੋਏ ਨਜ਼ਰ ਆ ਰਹੇ ਸੀ ਇਸ ਵੀਡੀਓ ਨੂੰ ਲੈ ਕੇ ਕਈ ਸਵਾਲ ਖੜੇ ਹੋਏ ਕਿ ਗਨ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਜਿਸ ਤੋਂ ਬਾਅਦ ਇੱਕ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਆ ਬਠਿੰਡਾ ਪੁਲਿਸ ਦੇ ਵੱਲੋਂ ਇਸ ਨੱਚਣ ਵਾਲੇ ਬਾਬੇ ਦੀ ਭਾਲ ਕੀਤੀ ਜਾਂਦੀ ਆ ਸਾਗਰ ਬਾਬਾ ਇਸ ਦਾ ਨਾਮ ਦੱਸਿਆ ਜਾ ਰਿਹਾ ਪਰ ਜਦੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਪਾਇਆ ਗਿਆ ਕਿ ਅਸਲੀ ਨਹੀਂ ਬਲਕਿ ਨਕਲੀ ਪਿਸਤੌਲ ਹੱਥ ਦੇ ਵਿੱਚ ਲੈ ਕੇ ਲੱਕੜ ਦੀ ਬੰਦੂਕ ਹੱਥ ਦੇ ਵਿੱਚ ਲੈ ਕੇ ਨੱਚ ਰਿਹਾ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਫਿਰ ਵੀ ਇਹ ਗੱਲ ਲਾਖੀ ਗਈ ਆ ਕਿ ਬੇਸ਼ੱਕ ਨਕਲੀ ਪਿਸਤੌਲ ਸੀ ਪਰ ਤੁਸੀਂ ਇਸ ਤਰੀਕੇ ਦੇ ਨਾਲ ਗਨ ਕਲਚਰ ਨੂੰ ਪ੍ਰਮੋਟ ਨਹੀਂ ਕਰ ਸਕਦੇ ਤਾ ਹੁਣ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸ ਬਾਬਤ ਬਠਿੰਡਾ ਦੀ ਵਰਧਮਾਨ ਚੌਂਕੀ ਇੰਚਾਰਜ ਮਨਜੀਤ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਗਈ ਆ ਕੀ ਕਾਰਵਾਈ ਹੋਵੇਗੀ ਕਿਸ ਤਰੀਕੇ ਦਾ ਸਾਰਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਸੀ ਤੁਹਾਨੂੰ ਸੁਣਾਉਨੇ ਆ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਮਕਾਨ ਵਿੱਚ ਕੁਝ ਚੇਲੇ ਇੱਕ ਬੰਦੂਕ ਦਾ ਪ੍ਰਦਰਸ਼ਨ ਕਰ ਰਹੇ ਸਨ ਨੱਚ ਰਹੇ ਸਨ ਅਚਰੇ ਸਨ ਇਹਨੂੰ ਟ੍ਰੇਸ ਕਰਕੇ ਨਾ ਨਾ ਜਿਸ ਦਾ ਇੱਕ ਬੰਦੇ ਨੂੰ ਜਿਸ ਦਾ ਨਾਮ ਪਤਾ ਕੀਤਾ ਤੇ ਸਾਗਰ ਕੁਮਾਰ ਨੂੰ ਸਾਗਰ ਬਾਬਾ ਪੁੱਤਰ ਰੋਸ਼ਨ ਸਿੰਘ ਵਾਸੀ ਗਲੀ ਨੰਬਰ 17 ਸ਼ੀਰੂਦੂਦੂ ਸਿੰਘ ਨਾਮ ਰਹਿੰਦਾ ਇਹਨਾਂ ਦਾ ਅਮਕਾਂਸੀ ਉਹਦੇ ਕੋਲੋਂ ਅਸੀਂ ਜਾ ਕੇ ਚੈੱਕ ਕੀਤਾ ਜਿਹੜੀ ਬੰਦੂਖ ਬੰਦੂਖਾਂ ਨਹੀਂ ਆਏ ਇਹ ਜੋ ਲੱਕੜ ਦੇ ਖਡੋਣੇ ਨੂੰ ਬੰਦੂਖਾਂ ਹਨ ਅੱਛਾ ਹਾਂਜੀ ਤੇ ਹੁਣ ਇਹਨਾਂ ਤੇ ਜਿਵੇਂ ਗਨ ਕਲਚਰ ਦੀ ਪ੍ਰਮੋਟ ਦੀ ਗੱਲ ਕਰੀਏ ਭਾਵੇਂ ਘਟੋਣੇ ਨਾਲ ਹੀ ਹੋਵੇ ਪਰ ਕਿਤੇ ਨਾ ਕਿਤੇ ਵਧਾਵਾ ਤਾਂ ਗਨ ਕਲਚਰ ਨੂੰ ਦੇ ਰਹੇ ਨੇ ਤੇ ਕੀ ਇਸ ਤਰੀਕੇ ਦੀ ਕਾਰਵਾਈ ਹੈ ਨਾ ਇਹ ਲੱਕੜ ਦੀ ਬਲੂਕ ਹੈ ਨਹੀਂ ਸੰਦੀ ਆਪਣਾ ਸੀਨੀਅਰ ਅਫਸਰਾਂ ਨਾਲ ਗੱਲ ਵਰਕ ਕੀਤੀ ਜੋ ਵੀ ਕਾਰਵਾਈ ਕੀਤੀ ਹੋਈ ਕਰੀ ਜਾਊਗੀ ਜੇ ਕੁਝ ਨੂੰ ਬੰਦ ਹੋਗਾ ਤਾਂ ਜਰੂਰ ਅੱਜ ਕਿਤੇ ਹੋਊਗਾ ਪਹਿਲਾਂ ਕੋਈ ਮਾਮਲਾ ਦਰਜ ਹੈ ਸਰ ਨਹੀਂ ਨਹੀਂ ਜੀ ਇਹਨਾਂ ਤੋਂ ਪਹਿਲਾਂ ਕੋਈ ਮੁਕਾਦਮਾ ਬੰਦਦਾ ਅੱਛਾ ਹਾਂਜੀ ਤੇ ਇਹਨੂੰ ਕੋਈ ਇਹਨਾਂ ਦਾ ਕੋਈ ਚੇਲੇ ਵਗੈਰਾ ਨੇ ਕੋਈ ਧਾਰ ਕਰਕੇ ਗਿਆ ਹੈ ਜਿਵੇਂ ਇਹਨਾਂ ਦੀ ਆਸਥਾਨ ਦਾ ਲੱਕੜ ਜਿਹੜੀ ਗੱਲਾਂ ਨੇ ਜਿਹੜੀ ਆ ਕੀ ਲੈ ਕੇ ਉਹ ਲੱਕੜ ਦੀ ਗੱਲਾਂ ਜੀ ਲੱਕੜ ਦੀ ਗੱਲਾਂ ਹਾਂ ਜੀ ਤੁਸੀਂ ਵੀ ਦੇਖ ਲੋ ਖੜਾਉਣੇ ਬਾਈ ਲਾਉ ਲਾ ਬੰਦ ਨੇ ਮੇਰਾ ਨਾਮ ਐਡਵੋਕੇਟ ਬਾਹੁ ਸਿੰਘ ਮਾਨ ਹਾਂ ਜੀ ਮੈਂ ਬਟਿੰਡਾ ਡਿਸਟ੍ਰਿਕਟ ਕੋਰਟ ਵਿੱਚ ਪ੍ਰੈਕਟਿਸ ਕਰਦਾ ਤੇ ਜਿਹੜੀ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਏ ਕਿ ਇਸ ਤਰ੍ਹਾਂ ਕੇ ਤੁਹਾਡਾ ਐਨਾਲਿਸਿਸ ਕਰਾ ਇਹ ਜੋ ਵੀਡੀਓ ਸੋਸ਼ਲ ਮੀਡੀਆ ਤੇ ਮੇਰੇ ਫੇਸਬੁੱਕ ਤੇ ਵੀ ਇਹ ਮੈਂ ਪਾਈ ਸੀਗੀ ਕਿਉਂਕਿ ਇਹ ਹੀ ਇਹਦੇ ਵਿੱਚ ਕੀ ਆ ਇੱਕ ਚੇਲਾ ਜੋ ਸਿਰਕਮਾ ਰਿਹਾ ਹੈਗਾ ਤਾਂ ਉਹਦੇ ਹੱਥ ਦੇ ਵਿੱਚ ਇੱਕ ਡਬਲ ਬੈਰਲ ਗਨ ਹੈਗੀ ਹੈ ਬਨਾਲੀ ਜਿਹਨੂੰ ਆਪਾਂ ਕਹਿੰਦੇ ਆ ਉਹ ਖੇਡ ਵੀ ਰਿਹਾ ਹੈਗਾ ਇੰਨੀ ਤੀਜੀ ਨਾਲ ਉਹਦੇ ਹੱਥ 'ਚ ਬਨਾਲੀ ਹੈ ਜੇ ਉੱਥੇ ਜਿਹੜੇ ਲੋਕ ਆ ਉਹ ਵੀ ਉੱਥੇ ਮੌਜੂਦ ਆ ਜਦੋਂ ਕਿ ਉਹਦੇ ਦੋ ਚੇਲੇ ਆ ਨਾਲ ਉਹਦੇ ਖੇਡ ਵੀ ਰਹੇ ਆ ਜੇਕਰ ਕੁਝ ਮੰਨ ਲਓ ਉਹਦੇ 'ਚੋਂ ਕੋਈ ਵੀ ਟ੍ਰੈਗਰ ਉਥੋਂ ਦੱਬਿਆ ਜਾਂਦਾ ਹੈਗਾ ਤਾਂ ਉਹਦੇ ਨਾਲ ਉਥੇ ਕੁਝ ਵੀ ਜੋ ਮਿਸ ਹੈਪਨਿੰਗ ਹੈ ਉਹ ਘਟਨਾ ਵਾਪਰ ਸਕਦੀ ਹੈ। ਯਕਨ ਤੁਹਾਡਾ ਆਈਡੀਆ ਕੁ ਵੀ ਜਿਸ ਤਰੀਕੇ ਨਾਲ ਜੋ ਸਰਗਾਮ ਪ੍ਰਦਰਸ਼ਨੀ ਹੋ ਰਹੀ ਹੈ ਜਾਂ ਜਿਹੜਾ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਸੋਸ਼ਲ ਮੀਡੀਆ ਇੰਪਲਸਿਵਿਟੀ ਖਿਲਾਫ ਕਾਰਵਾਈ ਕਰਾ ਕੇ ਜਗ੍ਹਾ ਆਪ ਦਾ ਕਰਤਾ। ਪੰਜਾਬ ਸਰਕਾਰ ਨੇ 2022 ਦੇ ਵਿੱਚ ਹੀ ਕਿਉਂਕਿ ਜਦੋਂ ਉਸ ਤੋਂ ਪਹਿਲਾਂ ਕਈ ਘਟਨਾਵਾਂ ਇਦਾਂ ਦੀਆਂ ਹੋਈਆਂ। ਪੰਜਾਬ ਸਰਕਾਰ ਨੇ 2022 ਦੇ ਵਿੱਚ ਜੋ ਗਨ ਕਲਚਰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੀ ਸੀ ਉਹਨਾਂ ਦੇ ਖਿਲਾਫ ਮਾਨਯੋਗ ਬੀਜਪੀ ਪੰਜਾਬ ਨੇ ਵੀ ਆਪਣੇ ਮਾਨਯੋਗ ਹਾਈ ਕੋਰਟ ਨੂੰ ਵੀ ਉੱਥੇ ਆਂਦੇ ਐਫੀਡੀਐਫਟ ਰਹੀ ਦੱਸਿਆ ਸੀ ਕਿ ਅਸੀਂ ਜੋ ਵੀ ਗਨ ਕਲਚਰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਆ ਉਹਨਾਂ ਦੇ ਅਗੇਂਸਟ ਜੋ ਵੀ ਡਿਜੀਟਲ ਕਾਰਵਾਈ ਬਣਦੀ ਆ ਉਹ ਕੀਤੀ ਜਾਵੇਗੀ ਠੀਕ ਹੈ ਪਰ ਉਹ ਦਾ ਮਤਲਬ ਕਿ ਉਹ ਨੋਟੀਫਿਕੇਸ਼ਨ ਹੋਣ ਦੇ ਬਾਅਦ ਵੀ ਹਲੇ ਤੱਕ ਇਹ ਚੀਜ਼ ਰੁਕ ਨਹੀਂ ਰਹੀ ਸੋਸ਼ਲ ਮੀਡੀਆ ਤੇ ਇਸ ਦਾ ਪ੍ਰਦਰਸ਼ਨ ਕਈ ਕਾਨੂੰਨ ਤੋਂ ਉੱਪਰ ਕਾਨੂੰਨ ਤੋਂ ਉੱਪਰ ਜਾ ਕੇ ਦਾ ਜੋ ਮਿਸਯੂਜ਼ ਕਰ ਰਹੇ ਆ इवन ਕੇ ਮਾਨਯੋਗ ਡੀਸੀ ਬਠਿੰਡਾ ਦੁਆਰਾ ਵੀ ਇੱਕ ਲੈਟਰ ਇਹਦੇ ਰਿਗਾਰਡਿੰਗ ਕੱਢਿਆ ਗਿਆ ਹੈ ਪਰ ਇਹ ਲੋਕ ਹਲੇ ਵੀ ਉਸ ਜੋ ਉਹਨਾਂ ਦਾ ਆਰਡਰ ਆ ਉਹਦੀ ਵੀ ਕੰਪਲਾਈਂਸ ਨਹੀਂ ਕਰਦੇ ਉਹਦੇ ਅਕੋਰਡ ਵੀ ਨਹੀਂ ਚੱਲ ਰਹੇ ਵੈਸੇ ਆਰਮਜ਼ ਐਕਟ ਤੇ ਯੂਜ਼ਿੰਗ ਦੀ ਗੱਲ ਕਰੀਏ ਟੈਕਟਿਸ ਪਰਪਸ ਦੇ ਲਈ ਫਾਰਮਜ਼ ਐਕਟ ਦੇ ਮਤਾਬਕ ਜਿਹੜੀ ਕੋਈ ਵੀ ਗੰਦੇ ਦਾ ਜੋ ਲਾਇਸੈਂਸੀ ਹੈ ਲਾਇਸੈਂਸੀ ਨੂੰ ਸਿਰਫ ਦਿੰਦੇ ਆ ਸਿਰਫ ਆਪਦੀ ਪ੍ਰੋਟੈਕਸ਼ਨ ਲਈ ਉਹ ਵੀ ਕੁਝ ਕ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਵੀ ਜਿੱਥੇ ਕੋਈ ਲਾਈਫ ਤੇ ਲਿਬਰਟੀ ਨੂੰ ਉਹ ਤੇ ਜ਼ਿਆਦਾ ਖਤਰਾ ਹੈ ਪਰ ਇਹਦਾ ਮਤਲਬ ਇਹ ਨਹੀਂਗਾ ਵੀ ਅਸੀਂ ਉਹਨੂੰ ਚੱਕ ਲਈ ਜਿੱਥੇ ਮਰਜ਼ੀ ਉਹਨੂੰ ਚੱਕੀ ਚੱਕ ਲਓ ਉਹਨੂੰ ਉੱਥੇ ਯੂਜ਼ ਕਰੀ ਚਲੋ ਲੋਕਾਂ ਨੂੰ ਦਿਖਾਈ ਚਲੋ ਉਹਦੇ ਲਈ ਨਹੀਂ ਕਿਉਂਕਿ ਇਹਦੇ ਆਰਮਜ਼ ਐਕਟ ਦੇ ਮਤਾਬਕ ਇਹਨੂੰ ਇੱਕ ਰੱਖਣ ਦੀ ਜਗ੍ਹਾ ਵੀ ਬਕਾਇਦਾ ਉਹਦੇ ਵਿੱਚ ਫੋਟੋਗ੍ਰਾਫਸ ਲੱਗਦੇ ਆ ਇੱਕ ਉਜਵਲ ਅਲਮੀਰਾ ਵਗੈਰਾ ਦੀ ਉਹਦੀਆਂ ਫੋਟੋਗ੍ਰਾਫਸ ਨਾਲ ਲੱਗਦੀਆਂ ਆਂਗੀਆਂ ਜੋ ਆਰਮਜ਼ ਐਕਟ ਦੇ ਮਤਲਬ ਵੀ ਅਸੀਂ ਇਹਨੂੰ ਕਿਹੜੀ ਸੇਫ ਜਗ੍ਹਾ ਤੇ ਰੱਖ ਸਕਦੇ ਆਂ ਇਸ ਤੋਂ ਇਲਾਵਾ ਹੁਣ ਜੋ ਇਹ ਚ ਇਹ ਚੇਲੇ ਦੇ ਹੱਥ ਚ ਗਨ ਉਹਨੂੰ ਦੇਖ ਕੇ ਹੁਣ ਇਹ ਨਹੀਂ ਪਤਾ ਕਿ ਵੀ ਇਹ ਗਨ ਹੈ ਕੀ ਦੀ ਮੰਨ ਲਓ ਜੇ ਇਸ ਦੀ ਆ ਤਾਂ ਇਹ ਉਹਨੂੰ ਫੇਰ ਵੀ ਨਹੀਂ ਇਸ ਤਰ੍ਹਾਂ ਨਾਲ ਉਹਨੂੰ ਵਰਤ ਸਕਦਾਗਾ ਜੇ ਉਹ ਗਨ ਇਹਦੀ ਹੈ ਨਹੀਂ ਤਾਂ ਜੋ ਇਹਦਾ ਅਸਲੀ ਮਾਲਕ ਜਿਹਦੇ ਜਿਹਨੂੰ ਲਾਇਸੈਂਸ ਮਿਲਿਆਗਾ ਉਹ ਕਿਸੇ ਸੈਕੰਡ ਬੰਦੇ ਨੂੰ ਉਹ ਗਨ ਦੇ ਵੀ ਨਹੀਂ ਸਕਦਾ ਕਾਨੂੰਨ ਦੇ ਮਨਦਬਦ ਦੋਨਾਂ ਦੇ ਖਿਲਾਫ ਕਾਰਵਾਈ ਬੰਦੀ ਬਿਲਕੁਲ ਕਾਰਵਾਈ ਬੰਦੀ ਹੈ ਜੇ ਕਾਨੂੰਨ ਦੇ ਮਨਦਬਦ ਵੀਡੀਓ ਵਾਲੇ ਗਨ ਇਸ ਤਰ੍ਹਾਂ ਦੀ ਦੇਖੀ ਗਈ ਹੈ ਛੋਟੀ ਗਨ ਹੈ ਜਾਂ ਇਸ ਤਰ੍ਹਾਂ ਤਾਂ ਇਹ ਡਬਲ ਬੈਰਲ ਗਨ ਜੋ ਉਹਦੇ ਵੀਡੀਓ ਚ ਦਿਖ ਰਹੀ ਹੈ ਉਹ ਜਿੰਦਾ ਇੱਕ ਹਾਕੀ ਟਾਈਪ ਛੋਟੀ ਜੀ ਠੀਕ ਹੈ ਨਾ ਉਹ ਡਬਲ ਬੈਰਲ ਤੇ ਇਹ ਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਹੈ ਉਹ ਕਾਰਵਾਈ ਹੋਣੀ ਕਿ ਇਸ ਤੇ ਨਾਮ ਹੋਵੇ ਨਹੀਂ ਪੁਲਿਸ ਨੂੰ ਇਹਦੇ ਚ ਅਸੀਂ ਜੋ ਮੇਰੇ ਮੇਰਾ ਸੋਸ਼ਲ ਮੀਡੀਆ ਤੇ ਮੇਰਾ ਮੇਰੀ ਆਪਦੀ ਆਈਡੀ ਹੈ ਮੈਂ ਉਹਦੇ ਤੇ ਜਰੂਰ ਪਾਇਆਗਾ ਮਨਜੋ ਕੇ ਐਸਐਸਪੀ ਬਠਿੰਡਾ ਨੂੰ ਵੀ ਮੈਂ ਉਹਦੇ ਚ ਇਹੀ ਰਿਕੁਐਸਟ ਕੀਤੀ ਆ ਵੀ ਇਹ ਜੋ ਏਦਾਂ ਦਾ ਗਨ ਕਲਚਰ ਆ ਕਿਉਂਕਿ ਅੱਜ ਇਹਨਾਂ ਨੇ ਚੱਕੀ ਆ ਇਹਨਾਂ ਨੂੰ ਦੇਖ ਕੇ ਚਾਰ ਹੋਰ ਚੱਕਣਗੇ ਜੇਕਰ ਇਹਨਾਂ ਤੇ ਠੱਲ ਨਾ ਪਈ ਗਈ ਤਾਂ ਗਨ ਕਲਚਰ ਉਸ ਨੂੰ ਜ਼ਿਆਦਾ ਪ੍ਰਮੋਟ ਹੋਵੇਗਾ ਮੋਰਓਵਰ ਜਿਹੜੀ ਜਿਹੜੀ ਆਈਡੀ ਤੋਂ ਇਹ ਪਈ ਹੈਗੀ ਆ ਉਹ ਮੈਂ ਉਹਦਾ ਨਾਲ ਸਕਰੀਨਸ਼ਾਟ ਵੀ ਆਪਣੇ ਮੇਰੀ ਜੋ ਫੇਸਬੁਕ ਆਈਡੀ ਉਹਦੇ ਮੈਂ ਸਕਰੀਨਸ਼ਾਟ ਵੀ ਪਾਇਆ ਹੈ ਨਹੀਂ ਉਹ ਹੈ ਹੁਣ ਨਹੀਂ ਹੁਣ ਮੈਂ ਜਿੰਨਾ ਕਿ ਮੈਨੂੰ ਮੈਂ ਦੇਖਿਆ ਕਿ ਉਹ ਵੀਡੀਓ ਉਸ ਤੇ ਹੈ ਨਹੀਂਗੀ ਵੀਡੀਓ ਇਹਨਾਂ ਨੇ ਉਥੋਂ ਆਪ ਦੇ ਜੋ ਸਿੰਗਰ ਮਨੀ ਅਟਵਾਲ 786 ਆਈਡੀ ਹੈ ਉਹਦੇ ਤੇ ਇਹ ਵੀਡੀਓ ਹੁਣ ਹੈ ਨਹੀਂਗੀ